ਓਏ ਲੱਤਾਂ ਤੇਰੀਆਂ ਖਿੱਚਣਗੇ, ਬਸ ਤਕੜਾ ਹੋ ਕੇ ਜਰਦਾ ਰਹੀਂ। ਦੱਬਣਗੇ ਤੈਨੂੰ ਪੈਰ ਪੈਰ ਤੇ, ਮਿਹਨਤ ਆਪਣੀ ਕਰਦਾ ਰਹੀਂ। ਓਏ ਆਪਣੇ ਵੀ ਤੇਰੇ ਕਰਨਗੇ ਸਾੜਾ, ਓਏ ਕਾਹਦਾ ਸ਼ਿਕਵਾ ਹੋਰਾਂ ਨਾਲ। ਕੌਣ ਕਿਸੇ ਨੂੰ ਉਠਣ ਦਿੰਦਾ ਏ, ਉਠਣਾ ਪੈਂਦਾ ਏ ਜ਼ੋਰਾਂ ਨਾਲ। ਓਏ ਕੌਣ ਕਿਸੇ ਨੂੰ ਉਠਣ ਦਿੰਦਾ ਏ, ਉਠਣਾ ਪੈਂਦਾ ਏ ਜ਼ੋਰਾਂ ਨਾਲ। ਓਏ ਮਹਿਫਲਾਂ ਵਿੱਚ ਤੈਨੂੰ ਬਹੁਤ ਭੰਡਣਗੇ, ਗੱਲਾਂ ਸੁਣ ਸੁਣ ਡੋਲੀਂ ਨਾ। ਕੰਮ ਦੇ ਨਾਲ ਜਵਾਬ ਦਵੀਂ ਤੂੰ, ਮਾੜਾ ਕਿਸੇ ਨੂੰ ਬੋਲੀਂ ਨਾ। ਓਏ ਭੌਂਕਣ ਲੱਖ ਕਤੀੜਾਂ ਭਾਵੇਂ, ਹਾਥੀ ਬਦਲਣ ਤੋਰਾਂ ਨਾ। ਓਏ ਕੌਣ ਕਿਸੇ ਨੂੰ ਉਠਣ ਦਿੰਦਾ ਏ, ਉਠਣਾ ਪੈਂਦਾ ਏ ਜ਼ੋਰਾਂ ਨਾਲ। ਓਏ ਕੌਣ ਕਿਸੇ ਨੂੰ ਉਠਣ ਦਿੰਦਾ ਏ, ਉਠਣਾ ਪੈਂਦਾ ਏ ਜ਼ੋਰਾਂ ਨਾਲ।
ਕਿਆ ਬਾਤ ਹੈ।
ਤੱਕ ਚੰਗੀ ਵੀਡੀਓ ਲੈ ਕੇ ਆਉਣ ਦੀ ਜਿਹੜੀ ਉਹ ਕੋਸ਼ਿਸ਼ ਹਮੇਸ਼ਾ ਕਰਦਾ ਤੇ ਤੁਸੀਂ ਵੀ ਮੇਰਾ ਸਾਥ ਦਿਓ। ਧੰਨਵਾਦ ਜੀ।